ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਦੋ ਚਾਂਦੀ ਦੀਆਂ ਛੋਟੀਆਂ-ਛੋਟੀਆਂ ਗੋਲੀਆਂ ਲੈ ਕੇ ਆਪਣੇ ਪਰਸ ਵਿੱਚ ਜਾਂ ਫਿਰ ਜੇਬ ਵਿੱਚ ਪਾ ਕੇ ਹਮੇਸ਼ਾ ਆਪਣੇ ਕੋਲ ਰੱਖੋ। ਇਸ ਤਰ੍ਹਾਂ ਕਰਨਾ ਤੁਹਾਨੂੰ ਧਨ ਲਾਭ ਮਿਲਣ ਲੱਗ ਜਾਵੇਗਾ। ਨੰਬਰ ਦੋ, ਜੇਕਰ ਤੁਹਾਡੇ ਮਨ ਅੰਦਰ ਕੋਈ ਇੱਛਾ ਹੈ ਤਾਂ ਤੁਸੀਂ ਉਸ ਨੂੰ ਪੂਰੀ ਕਰਨਾ ਚਾਹੁੰਦੇ ਹੋ ਤਾਂ ਇੱਕ ਤੇਜ਼ ਪੱਤਾ ਲੈ ਕੇ ਉਸ ਨੂੰ ਵੀਰਵਾਰ ਵਾਲੇ ਦਿਨ ਹਲਦੀ ਵਾਲੇ ਡੱਬੇ ਵਿੱਚ ਦੱਬ ਕੇ ਰੱਖ ਦਿਓ। ਸ਼ਨੀਵਾਰ ਵਾਲੇ ਦਿਨ ਇਸ ਪੱਤੇ ਨੂੰ ਰਾਤ ਦੇ ਸਮੇਂ ਪੂਰਬ ਦਿਸ਼ਾ ਵੱਲ ਨੂੰ ਮੂੰਹ ਕਰਕੇ ਜਲਾ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਮਨ ਦੀ ਮਨੋਕਾਮਨਾ ਪੂਰੀ ਹੋ ਜਾਵੇਗੀ। ਨੰਬਰ ਤਿੰਨ, ਜੇਕਰ ਤੁਸੀਂ ਇਸ਼ਨਾਨ ਕਰਨ ਸਮੇਂ ਪਾਣੀ ਵਿੱਚ ਹਲਦੀ ਮਿਕਸ ਕਰਕੇ ਇਸ਼ਨਾਨ ਕਰ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਅੰਦਰ ਦੀ ਨਕਾਰਾਤਮਕ ਊਰਜਾ ਖਤਮ ਹੋਣ ਲੱਗ ਜਾਂਦੀ ਹੈ। ਨੰਬਰ ਚਾਰ, ਜੇਕਰ ਪੈਸੇ ਸੰਬੰਧੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਹੋਵੇ ਤਾਂ ਹਲਦੀ ਦੇ ਡੱਬੇ ਵਿੱਚ ਚਾਂਦੀ ਦਾ ਸਿੱਕਾ ਪਾ ਕੇ ਇੱਕ ਕੌਡੀ ਪਾ ਕੇ ਪਾ ਦਿਓ। ਉਸ ਵਿੱਚੋਂ ਛੋਟਾ ਜਿਹਾ ਤਿਲਕ ਤੁਲਸੀ ਦੇ ਪੌਦੇ ਨੂੰ ਲਗਾ ਦਿਓ ਤੇ ਥੋੜ੍ਹਾ ਜਿਹਾ ਤਿਲਕ ਰੋਟੀ ਉੱਪਰ ਰੱਖ ਕੇ ਗਾਂ ਨੂੰ ਖਵਾ ਦਿਓ। ਇਸ ਤਰ੍ਹਾਂ ਕਰਨ ਨਾਲ ਧਨ ਸੰਬੰਧੀ ਸਾਰੀਆਂ ਸਮੱਸਿਆਵਾਂ ਖਤਮ ਹੋਣ ਲੱਗ ਜਾਣਗੀਆਂ। ਨੰਬਰ ਪੰਜ, ਸ਼ੁੱਕਰਵਾਰ ਵਾਲੇ ਦਿਨ ਜੇਕਰ ਤੁਸੀਂ ਕਿਸੇ ਕੰਨਿਆ ਨੂੰ ਮਿੱਠੇ ਵਾਲੀ ਕੋਈ ਵੀ ਚੀਜ਼ ਦਾਨ ਕਰਦੇ ਹੋ ਤਾਂ ਇਸ ਨਾਲ ਤੁਹਾਡਾ ਸ਼ੁੱਕਰ ਗ੍ਰਹਿ ਸ਼ਾਂਤ ਰਹਿੰਦਾ। ਜੇਕਰ ਤੁਸੀਂ ਹਲਦੀ ਦੇ ਤਿਲਕ ਨੂੰ ਆਪਣੇ ਕੰਨ ਦੇ ਪਿੱਛੇ ਲਗਾਉਂਦੇ ਹੋ ਤਾਂ ਇਸ ਨਾਲ ਤੁਹਾਡਾ ਗੁਰੂ ਗ੍ਰਹਿ ਬਲਵਾਨ ਹੁੰਦਾ ਹੈ। ਨੰਬਰ ਛੇ, ਜੇਕਰ ਤੁਸੀਂ ਇੱਕ ਕੱਚ ਦੇ ਗਲਾਸ ਵਿੱਚ ਪਾਣੀ ਪਾ ਕੇ ਉਸ ਵਿੱਚ ਨਿੰਬੂ ਪਾ ਕੇ ਘਰ ਦੇ ਕਿਸੇ ਕੋਨੇ ਵਿੱਚ ਰੱਖ ਦਿਓ, ਇਸ ਨਾਲ ਘਰ ਦੀ ਨਕਾਰਾਤਮਕਤਾ ਪੂਰੀ ਤਰ੍ਹਾਂ ਨਾਲ ਖਤਮ ਹੋ ਜਾਵੇਗੀ। ਜਿਵੇਂ ਜਿਵੇਂ ਨਿੰਬੂ ਕਾਲਾ ਹੋਵੇਗਾ, ਨਕਾਰਾਤਮਕ ਊਰਜਾ ਵੀ ਉਸੇ ਤਰ੍ਹਾਂ ਹੀ ਖਤਮ ਹੋ ਜਾਵੇਗੀ। ਨੰਬਰ ਸੱਤ, ਤਾਂਬੇ ਦੇ ਬਰਤਨ ਵਿੱਚ ਪਾਣੀ ਭਰ ਕੇ ਆਪਣੇ ਘਰ ਵਿੱਚ ਜ਼ਰੂਰ ਰੱਖੋ। ਇਸ ਜਗ੍ਹਾ ਤੇ, ਜਿਸ ਜਗ੍ਹਾ ਤੇ ਤੁਸੀਂ ਜੋਤ ਲਗਾਉਂਦੇ ਹੋ, ਬਹੁਤ ਹੀ ਚੰਗਾ ਮੰਨਿਆ ਜਾਂਦਾ। ਇਸ ਪਾਣੀ ਦਾ ਆਪਣੇ ਘਰ ਵਿੱਚ ਛਿੱਟਾ ਵੀ ਜ਼ਰੂਰ ਦੇਵੋ। ਨੰਬਰ ਅੱਠ, ਜੇਕਰ ਤੁਹਾਡੇ ਘਰ ਵਿੱਚ ਕੋਈ ਕਾਫੀ ਬਿਮਾਰ ਵਿਅਕਤੀ ਰਹਿੰਦਾ ਹੈ ਤਾਂ ਰਾਤ ਨੂੰ ਉਸਦੇ ਸਿਰਹਾਣੇ ਕੋਲ ਸਿੱਕੇ ਉੱਪਰ ਨਿੰਬੂ ਰੱਖ ਕੇ ਰੱਖ ਦੇਵੋ। ਫਿਰ ਮੰਗਲਵਾਰ ਦੀ ਰਾਤ ਨੂੰ ਉਸ ਨੂੰ ਚੁਰਸਤੇ ਉੱਪਰ ਰੱਖੋ, ਇਸ ਨਾਲ ਉਸ ਵਿਅਕਤੀ ਦਾ ਰੋਗ ਦੂਰ ਹੋ ਜਾਵੇਗਾ। ਨੰਬਰ ਨੌ, ਸਾਨੂੰ ਕਦੇ ਵੀ ਕਿਸੇ ਵੀ ਪਬਲਿਕ ਪਲੇਸ ਤੇ ਬਾਥਰੂਮ ਨਹੀਂ ਕਰਨਾ ਚਾਹੀਦਾ। ਅਸੀਂ ਇਹਨਾਂ ਜਗ੍ਹਾ ਤੇ ਹੀ ਜਾ ਕੇ ਸਭ ਤੋਂ ਜ਼ਿਆਦਾ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹਾਂ। ਜਾਂ ਫਿਰ ਪਿਸ਼ਾਬ ਕਰਨ ਤੋਂ ਪਹਿਲਾਂ ਸੀਟ ਨੂੰ ਚੰਗੀ ਤਰ੍ਹਾਂ ਨਾਲ ਧੋ ਜ਼ਰੂਰ ਲੈਣਾ ਚਾਹੀਦਾ ਹੈ, ਨਹੀਂ ਤਾਂ ਤੁਸੀਂ ਇਨਫੈਕਸ਼ਨ ਦਾ ਸ਼ਿਕਾਰ ਹੋ ਸਕਦੇ ਹੋ। ਨੰਬਰ ਦਸ, ਜੇਕਰ ਤੁਸੀਂ ਰੋਜ਼ਾਨਾ ਇੱਕ ਸੇਬ ਖਾਂਦੇ ਹੋ ਤਾਂ ਇਸ ਨਾਲ ਤੁਹਾਡਾ ਚਿਹਰਾ ਸੂਰਜ ਦੀ ਤਰ੍ਹਾਂ ਚਮਕਣ ਲੱਗ ਜਾਂਦਾ। ਇਸ ਲਈ ਰੋਜ਼ਾਨਾ ਇੱਕ ਸੇਬ ਜ਼ਰੂਰ ਖਾਓ, ਜੋ ਸਿਹਤ ਲਈ ਬਹੁਤ ਹੀ ਲਾਭਦਾਇਕ ਹੈ। ਨੰਬਰ ਗਿਆਰਾਂ, ਜੇਕਰ ਤੁਸੀਂ ਐਤਵਾਰ ਵਾਲੇ ਦਿਨ ਇੱਕ ਹਰੇ ਰੰਗ ਦੇ ਕੱਪੜੇ ਵਿੱਚ ਸੰਧੂਰ ਵਿੱਚ ਰੰਗ ਤੇ ਦੋ ਨਾਰੀਅਲ ਦੇ ਟੁਕੜੇ ਬੰਨ੍ਹ ਕੇ ਆਪਣੇ ਘਰ ਦੇ ਮੁੱਖ ਦਰਵਾਜ਼ੇ ਕੋਲ ਬੰਨ੍ਹਦੇ ਹੋ ਤਾਂ ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਕਲੇਸ਼ ਖਤਮ ਹੋਣ ਲੱਗ ਜਾਂਦਾ, ਪਰਿਵਾਰ ਮੈਂਬਰਾਂ ਵਿੱਚ ਆਪਸੀ ਪਿਆਰ ਵਧਣ ਲੱਗ ਜਾਂਦਾ ਹੈ। ਨੰਬਰ ਬਾਰਾਂ, ਜੇਕਰ ਤੁਸੀਂ ਕਿਸੇ ਵਿਅਕਤੀ ਨੂੰ ਆਪਣੇ ਕੋਲ ਬੁਲਾਉਣਾ ਚਾਹੁੰਦੇ ਹੋ, ਉਸ ਵਿਅਕਤੀ ਦਾ ਨਾਮ ਗਿਆਰਾਂ ਵਾਰ ਲਓ ਤੇ ਫਿਰ ਆਪਣੇ ਹੱਥ ਵਿੱਚ ਜਾਇਫਲ ਲੈ ਕੇ ਤਿੰਨ ਵਾਰ ਫੂਕ ਮਾਰੋ ਤੇ ਉਸ ਵਿਅਕਤੀ ਦਾ ਨਾਮ ਲਓ। ਫਿਰ ਜਾਇਫਲ ਦੀਵੇ ਵਿੱਚ ਘਿਓ ਤੇ ਨਾਲ ਪਾ ਕੇ ਜਲਾ ਦਿਓ। ਇਸ ਨਾਲ ਉਸ ਵਿਅਕਤੀ ਤੁਹਾਡੇ ਕੋਲ ਆ ਜਾਵੇਗਾ ਤੇ ਨਾਲ ਹੀ ਤੁਹਾਡੇ ਅੰਦਰ ਊਰਜਾ ਵੀ ਪੈਦਾ ਹੋਣ ਲੱਗ ਜਾਵੇਗੀ। ਨੰਬਰ ਤੇਰਾਂ, ਜਦੋਂ ਵੀ ਤੁਸੀਂ ਬਾਥਰੂਮ ਵਿੱਚ ਇਸ਼ਨਾਨ ਕਰਦੇ ਹੋ ਤਾਂ ਕਦੇ ਵੀ ਉਸ ਨੂੰ ਗਿੱਲਾ ਨਾ ਛੱਡੋ, ਉਸ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਜ਼ਰੂਰ ਕਰੋ ਤੇ ਨਾਲ ਹੀ ਉੱਥੇ ਸਿਰ ਦੇ ਵਾਲ ਵੀ ਨਾ ਸੁੱਟੋ, ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਨੰਬਰ ਚੌਦਾਂ, ਰਾਤ ਦੇ ਸਮੇਂ ਕਦੇ ਵੀ ਔਰਤਾਂ ਨੂੰ ਆਪਣੇ ਘਰ ਵਿੱਚ ਸਾਫ਼ ਸਫਾਈ ਨਹੀਂ ਕਰਨੀ ਚਾਹੀਦੀ, ਇਹ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਧਨ ਵਿੱਚ ਕਮੀ ਆਉਣ ਲੱਗ ਜਾਂਦੀ ਹੈ। ਨੰਬਰ ਪੰਦਰਾਂ, ਜੇਕਰ ਕੋਈ ਵਿਅਕਤੀ ਤੁਹਾਡੀ ਕਦਰ ਨਾ ਕਰ ਰਿਹਾ ਹੋਵੇ ਤਾਂ ਉਸ ਦਾ ਕਮੀਜ਼ ਲੈ ਕੇ ਉਸ ਉੱਪਰ ਪਹਿਲਾਂ ਪਰਫਿਊਮ ਛਿੜਕ ਦਿਓ, ਫਿਰ ਉਸ ਉੱਪਰ ਪਾਣੀ ਨਾਲ ਗਿਆ ਇੱਕ ਇੱਕ ਦੋ ਇੱਕ ਲਿਖ ਦਿਓ ਤੇ ਫਿਰ ਉਸ ਕਮੀਜ਼ ਨੂੰ ਤਹਿ ਮਾਰ ਕੇ ਅਲਮਾਰੀ ਵਿੱਚ ਰੱਖ ਦਿਓ। ਜਦੋਂ ਵੀ ਉਹ ਕੱਪੜਾ ਪਾਏਗਾ, ਉਸਦੇ ਦਿਲ ਅੰਦਰ ਤੁਹਾਡੇ ਲਈ ਪਿਆਰ ਪੈਦਾ ਹੋਵੇਗਾ।
ਨੰਬਰ ਸੋਲਾਂ, ਜਦੋਂ ਵੀ ਤੁਸੀਂ ਕੋਈ ਵੀ ਕੰਮ ਲਈ ਬਾਹਰ ਜਾਂਦੇ ਹੋ ਤਾਂ ਖਾਣਾ ਖਾ ਕੇ ਹੀ ਘਰ ਤੋਂ ਨਿਕਲੋ। ਇਸ ਤੋਂ ਇਲਾਵਾ ਆਪਣੇ ਕੋਲ ਮਿਸ਼ਰੀ ਜ਼ਰੂਰ ਰੱਖੋ ਤੇ ਇਸ ਨੂੰ ਮੂੰਹ ਵਿੱਚ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਜ਼ਰੂਰ ਪਾਓ। ਇਸ ਤਰ੍ਹਾਂ ਕਰਨਾ ਤੁਹਾਡੀ ਯਾਤਰਾ ਸਫਲ ਹੋਵੇਗੀ। ਨੰਬਰ ਸਤਾਰਾਂ, ਜਦੋਂ ਵੀ ਤੁਸੀਂ ਘਰ ਤੋਂ ਬਾਹਰ ਜਾਂਦੇ ਹੋ ਜਾਂ ਘਰ ਆਉਂਦੇ ਹੋ ਤਾਂ ਆਪਣੇ ਵੱਡਿਆਂ ਦੇ ਪੈਰੀਂ ਹੱਥ ਤੇ ਉਹਨਾਂ ਨੂੰ ਪ੍ਰਣਾਮ ਜ਼ਰੂਰ ਕਰੋ। ਇਸ ਤਰ੍ਹਾਂ ਕਰਨਾ ਤੁਹਾਡਾ ਹਰ ਕੰਮ ਸਿਰੇ ਚੜ੍ਹਦਾ ਹੈ ਤੇ ਨਾਲ ਹੀ ਤੁਸੀਂ ਖੁਸ਼ੀ-ਖੁਸ਼ੀ ਘਰ ਵਾਪਸ ਆਉਂਦੇ ਹੋ। ਨੰਬਰ ਅਠਾਰਾਂ, ਜੇਕਰ ਕੋਈ ਵੀ ਪੰਛੀ ਸ਼ਾਮ ਦੇ ਸਮੇਂ ਸੂਰਜ ਡੁੱਬਣ ਤੋਂ ਬਾਅਦ ਤੁਹਾਡੇ ਘਰ ਦੇ ਅੰਦਰ ਆਲ੍ਹਣਾ ਬਣਾਉਂਦਾ ਹੈ ਤਾਂ ਉਸ ਨਾਲ ਆਉਣ ਵਾਲੇ ਭਵਿੱਖ ਵਿੱਚ ਤੁਹਾਡੇ ਕੋਲ ਧਨ ਸੰਬੰਧੀ ਲਾਭ ਹੋਣ ਵਾਲਾ ਹੈ। ਨੰਬਰ ਉੱਨੀ, ਜੇਕਰ ਸ਼ਾਮ ਦੇ ਸਮੇਂ ਤਿੰਨ ਛਿਪਕਲੀਆਂ ਤੁਹਾਡੇ ਘਰ ਵਿੱਚ ਹੀ ਤੁਹਾਨੂੰ ਦਿਖਾਈ ਦੇਣ ਤਾਂ ਇਸ ਨਾਲ ਤੁਹਾਨੂੰ ਬਹੁਤ ਹੀ ਲਾਭ ਮਿਲਣ ਵਾਲਾ ਹੈ। ਇਸ ਨਾਲ ਤੁਹਾਡੇ ਘਰ ਵਿੱਚ ਖੁਸ਼ਹਾਲੀ ਵਾਲਾ ਮਾਹੌਲ ਆਉਣ ਵਾਲਾ ਹੈ। ਨੰਬਰ ਵੀਹ, ਜੇਕਰ ਤੁਸੀਂ ਇਸ਼ਨਾਨ ਕਰਨ ਤੋਂ ਤੁਰੰਤ ਬਾਅਦ ਆਪਣੀ ਧੁੰਨੀ ਵਿੱਚ ਬਦਾਮ ਦੇ ਤੇਲ ਦੀ ਇੱਕ ਬੂੰਦ ਪਾ ਲਓ ਤਾਂ ਇਸ ਤਰ੍ਹਾਂ ਕਰਨਾ ਤੁਹਾਡੇ ਅੰਦਰ ਦੀ ਊਰਜਾ ਵਧੇਗੀ ਤੇ ਤੁਹਾਡਾ ਦਿਮਾਗ ਹਮੇਸ਼ਾ ਸਹੀ ਕੰਮ ਕਰੇਗਾ, ਸਰੀਰ ਦੀ ਤਾਕਤ ਵਧੇਗੀ। ਨੰਬਰ ਇੱਕੀ, ਜੇਕਰ ਪੈਸੇ ਦੀ ਬਹੁਤ ਜ਼ਿਆਦਾ ਸਮੱਸਿਆ ਹੈ ਤੇ ਨਾਲ ਹੀ ਕਰਜ਼ਾ ਬਹੁਤ ਸਿਰ ਉੱਪਰ ਹੈ ਤਾਂ ਤੁਸੀਂ ਇੱਕ ਆਟੇ ਦਾ ਦੀਪਕ ਚਾਰ ਮੂੰਹ ਵਾਲਾ ਬਣਾ ਕੇ ਉਸ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਥੋੜ੍ਹੀ ਜਿਹੀ ਚੀਨੀ ਪਾ ਕੇ ਪਿੱਪਲ ਦੇ ਦਰੱਖਤ ਥੱਲੇ ਜਲਾ ਆਓ। ਇਸ ਨਾਲ ਤੁਹਾਡੀ ਕਿਸਮਤ ਬਿਲਕੁਲ ਬਦਲ ਜਾਵੇਗੀ। ਇਹ ਕੰਮ ਸੋਮਵਾਰ ਵਾਲੇ ਦਿਨ ਕਰੋ। ਨੰਬਰ ਬਾਈ, ਜਦੋਂ ਵੀ ਕੋਈ ਵੀ ਖਾਣ ਵਾਲੀ ਚੀਜ਼ ਘਰ ਆਉਂਦੀ ਹੈ ਤਾਂ ਪਹਿਲਾਂ ਉਸ ਨੂੰ ਨਮਕ ਵਾਲੇ ਪਾਣੀ ਵਿੱਚ ਕੁਝ ਸਮਾਂ ਭਿਉਂ ਕੇ ਰੱਖੋ, ਫਿਰ ਉਸ ਨੂੰ ਚੰਗੀ ਤਰ੍ਹਾਂ ਨਾਲ ਧੋ ਕੇ ਹੀ ਖਾਓ। ਇਸ ਤਰ੍ਹਾਂ ਕਰਨਾ ਤੁਸੀਂ ਅਨੇਕਾਂ ਹੀ ਬਿਮਾਰੀਆਂ ਤੋਂ ਬਚੇ ਰਹਿ ਸਕਦੇ ਹੋ। ਨੰਬਰ ਤੇਈ, ਜੇਕਰ ਔਰਤ ਨੂੰ ਉੱਠਣ ਸਾਰ ਤਿੰਨ ਸੰਕੇਤਾਂ ਵਿੱਚੋਂ ਕੋਈ ਵੀ ਇੱਕ ਸੰਕੇਤ ਮਿਲੇ ਤਾਂ ਤੁਹਾਡੇ ਕੋਲ ਬਹੁਤ ਜਲਦੀ ਧਨ ਦੀ ਕਮੀ ਪੂਰੀ ਹੋਣ ਵਾਲੀ ਹੈ ਤੇ ਨਾਲ ਹੀ ਘਰ ਵਿੱਚ ਖੁਸ਼ਹਾਲੀ ਆਉਣ ਵਾਲੀ ਹੈ। ਪਹਿਲਾ, ਘਰ ਦੇ ਦਰਵਾਜ਼ੇ ਤੇ ਭਿਖਾਰੀ ਦਿਖਾਈ ਦੇਵੇ। ਦੂਸਰਾ, ਉੱਠਣ ਸਾਰ ਸ਼ੰਖ ਦੀ ਆਵਾਜ਼ ਸੁਣਾਈ ਦੇਵੇ। ਤੀਸਰਾ, ਘਰ ਦੇ ਦਰਵਾਜ਼ੇ ਤੇ ਗਾਂ ਦਿਖਾਈ ਦੇਵੇ। ਨੰਬਰ ਚੌਵੀ, ਜੇਕਰ ਤੁਸੀਂ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਹਲਦੀ ਵਿੱਚ ਹਲਕਾ ਜਿਹਾ ਪਾਣੀ ਮਿਕਸ ਕਰਕੇ ਆਪਣੀ ਧੁੰਨੀ ਵਿੱਚ ਲਗਾ ਲਓ ਤਾਂ ਇਸ ਤਰ੍ਹਾਂ ਕਰਨਾ ਤੁਹਾਡੇ ਚਿਹਰੇ ਦੀਆਂ ਅਨੇਕਾਂ ਹੀ ਸਮੱਸਿਆਵਾਂ ਦੂਰ ਹੋ ਜਾਣਗੀਆਂ। ਨੰਬਰ ਪੱਚੀ, ਜੇਕਰ ਤੁਸੀਂ ਆਪਣੇ ਪਿਆਰ ਨੂੰ ਆਪਣੇ ਕੋਲ ਬੁਲਾਉਣਾ ਚਾਹੁੰਦੇ ਹੋ ਤਾਂ ਇੱਕ ਬਰਤਨ ਵਿੱਚ ਪਾਣੀ ਲੈ ਕੇ ਉਸ ਵਿੱਚ ਥੋੜ੍ਹਾ ਜਿਹਾ ਪਰਫਿਊਮ ਮਿਲਾ ਲਓ, ਫਿਰ ਇਸ ਨੂੰ ਆਪਣੇ ਹੱਥ ਦੀ ਹਥੇਲੀ ਅੰਗੂਠੇ ਦੇ ਕੋਲ ਕੁਝ ਸਮਾਂ ਰੱਬ ਕਰੋ ਤੇ ਜਦੋਂ ਸੁੱਕ ਜਾਵੇ ਤਾਂ ਨੀਲੇ ਪੈਨ ਨਾਲ ਉਸ ਉੱਪਰ ਛੇ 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 ਲਿਖ ਦਿਓ ਤੇ ਗਿਆਰਾਂ ਵਾਰ ਉਸ ਵਿਅਕਤੀ ਦਾ ਨਾਮ ਲੈ ਲਓ। ਇਸ ਤਰ੍ਹਾਂ ਕਰਨ ਨਾਲ ਉਸਦਾ ਫੋਨ ਤੁਹਾਡੇ ਕੋਲ ਜ਼ਰੂਰ ਆਵੇਗਾ। ਨੰਬਰ ਛੱਬੀ, ਕਦੇ ਵੀ ਰਸੋਈ ਦੇ ਸਿੰਕ ਥੱਲੇ ਡਸਟਬਿਨ ਨਾ ਰੱਖੋ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਆਉਂਦੀ ਹੈ ਤੇ ਕਦੇ ਵੀ ਰਸੋਈ ਵਿੱਚ ਝਾੜੂ ਨਾ ਰੱਖੋ। ਇਸ ਤਰ੍ਹਾਂ ਕਰਨ ਨਾਲ ਧਨ ਵਿੱਚ ਕਮੀ ਆਉਣ ਲੱਗ ਜਾਂਦੀ ਹੈ। ਨੰਬਰ ਸਤਾਈ, ਜਿਹੜੇ ਲੋਕ ਸੋਮਵਾਰ ਵਾਲੇ ਦਿਨ ਆਪਣੇ ਵਾਲਾਂ ਵਿੱਚ ਤੇਲ ਲਗਾਉਂਦੇ ਹਨ, ਉਹਨਾਂ ਦੀ ਸੁੰਦਰਤਾ ਵਿੱਚ ਵਾਧਾ ਹੁੰਦਾ ਹੈ। ਜੋ ਵਿਅਕਤੀ ਬੁੱਧਵਾਰ ਨੂੰ ਆਪਣੇ ਵਾਲਾਂ ਵਿੱਚ ਤੇਲ ਲਗਾਉਂਦਾ, ਉਹਨਾਂ ਦੀ ਬੁੱਧੀ ਵਿੱਚ ਸੁਧਾਰ ਆਉਂਦਾ ਹੈ। ਨੰਬਰ ਅਠਾਈ, ਜਿਹੜੀਆਂ ਔਰਤਾਂ ਦਾ ਨਾਮ ਐਲ ਐਨ ਪੀ ਐਸ ਅੱਖਰ ਤੋਂ ਸ਼ੁਰੂ ਹੁੰਦਾ ਹੈ, ਇਹਨਾਂ ਵਿੱਚ ਬਹੁਤ ਜ਼ਿਆਦਾ ਘਮੰਡ ਹੁੰਦਾ ਹੈ। ਇਹਨਾਂ ਔਰਤਾਂ ਦੀ ਵਿਆਹ ਤੋਂ ਬਾਅਦ ਆਪਣੀ ਸੱਸ ਨਾਲ ਬਿਲਕੁਲ ਵੀ ਨਹੀਂ ਬਣਦੀ। ਨੰਬਰ ਉਨੱਤੀ, ਜਿਹੜੀਆਂ ਔਰਤਾਂ ਦੇ ਪੈਰਾਂ ਉੱਪਰ ਬਹੁਤ ਜ਼ਿਆਦਾ ਵਾਲ ਹੁੰਦੇ ਹਨ, ਉਹ ਔਰਤਾਂ ਬਹੁਤ ਹੀ ਕਿਸਮਤ ਵਾਲੀਆਂ ਮੰਨੀਆਂ ਜਾਂਦੀਆਂ ਹਨ। ਇਹਨਾਂ ਦੀ ਜ਼ਿੰਦਗੀ ਵਿੱਚ ਸੁੱਖਾਂ ਦੀ ਕੋਈ ਵੀ ਕਮੀ ਨਹੀਂ ਰਹਿੰਦੀ। ਨੰਬਰ ਤੀਹ, ਜਦੋਂ ਵੀ ਤੁਸੀਂ ਰਾਤ ਨੂੰ ਸੌਂਦੇ ਹੋ ਤਾਂ ਆਪਣੇ ਸਿਰਹਾਣੇ ਥੱਲੇ ਇੱਕ ਮੋਰ ਦਾ ਖੰਭ ਰੱਖ ਕੇ ਸੌਂ ਜਾਓ। ਇਸ ਤਰ੍ਹਾਂ ਕਰਨਾ ਤੁਹਾਡੀ ਕਿਸਮਤ ਵਿੱਚ ਸਭ ਕੁਝ ਸਹੀ ਹੋਣ ਲੱਗ ਜਾਵੇਗਾ ਤੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਹਰ ਚੀਜ਼ ਨੂੰ ਆਸਾਨੀ ਨਾਲ ਹਾਸਲ ਕਰ ਲਵੋਗੇ। ਨੰਬਰ ਇਕੱਤੀ, ਰਾਤ ਨੂੰ ਕੁੱਤੇ ਨੂੰ ਰੋਟੀ ਖਵਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਰਿਜ਼ਕ ਵਿੱਚ ਵਾਧਾ ਹੋਵੇਗਾ ਤੇ ਘਰ ਵਿੱਚ ਖੁਸ਼ਹਾਲੀ ਆਵੇਗੀ ਅਤੇ ਬਰਕਤ ਰਹੇਗੀ। ਨੰਬਰ ਬੱਤੀ, ਜਿਹੜੀਆਂ ਔਰਤਾਂ ਬੱਚੇ ਨੂੰ ਦੁੱਧ ਪਿਲਾ ਰਹੀਆਂ ਹੋਣ, ਉਹਨਾਂ ਨੂੰ ਠੰਡੀਆਂ ਚੀਜ਼ਾਂ ਦਾ ਸੇਵਨ ਘੱਟ ਤੋਂ ਘੱਟ ਕਰਨਾ ਚਾਹੀਦਾ ਹੈ। ਅਜਿਹਾ ਕਰਨ ਨਾਲ ਤੁਹਾਡੇ ਬੱਚੇ ਨੂੰ ਨੁਕਸਾਨ ਹੁੰਦੇ ਹਨ। ਨੰਬਰ ਤੇਤੀ, ਇੱਕ ਗਲਾਸ ਵਿੱਚ ਪਾਣੀ ਲੈ ਕੇ ਉਸ ਵਿੱਚ ਚਾਕੂ ਦੀ ਮਦਦ ਨਾਲ ਕ੍ਰੋਸ।
ਮਾਰ ਦਿਓ ਤੇ ਫਿਰ ਉਸ ਨੂੰ ਪੀ ਲਓ। ਇਸ ਤਰ੍ਹਾਂ ਕਰਨ ਨਾਲ ਜੋ ਨਕਾਰਾਤਮਕ ਊਰਜਾ ਤੁਸੀਂ ਬਾਹਰ ਤੋਂ ਲੈ ਕੇ ਆਏ ਹੋਵੋਗੇ, ਉਹ ਖਤਮ ਹੋ ਜਾਵੇਗੀ। ਨੰਬਰ ਚੌਂਤੀ, ਜਦੋਂ ਵੀ ਤੁਸੀਂ ਸਵੇਰੇ ਬਿਸਤਰੇ ਤੋਂ ਉੱਠਦੇ ਹੋ ਤਾਂ ਉਸ ਤੋਂ ਪਹਿਲਾਂ ਸੱਤ ਵਾਰ ਆਪਣੇ ਪਿਤਾ ਦਾ ਨਾਮ ਲਓ, ਚਾਰ ਵਾਰ ਆਪਣੀ ਮਾਂ ਦਾ ਨਾਮ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਬਹੁਤ ਕੁਝ ਮਿਲ ਜਾਵੇਗਾ ਕੁਝ, ਕਿਉਂਕਿ ਤੁਹਾਡੇ ਮਾਤਾ ਪਿਤਾ ਹੀ ਤੁਹਾਡੇ ਭਗਵਾਨ ਹਨ। ਨੰਬਰ ਪੈਂਤੀ, ਜਦੋਂ ਵੀ ਤੁਸੀਂ ਸਵੇਰੇ ਉੱਠਦੇ ਹੋ ਤਾਂ ਆਪਣੇ ਹੱਥਾਂ ਨੂੰ ਮਸਲ ਕੇ ਆਪਣੇ ਚਿਹਰੇ ਉੱਪਰ ਫੇਰੋ ਤੇ ਫਿਰ ਆਪਣੇ ਹੱਥਾਂ ਦੀਆਂ ਹਥੇਲੀਆਂ ਨੂੰ ਜ਼ਰੂਰ ਦੇਖੋ। ਇਸ ਤੋਂ ਇਲਾਵਾ ਜਿਸ ਹੱਥ ਨਾਲ ਤੁਸੀਂ ਕੰਮ ਕਰਦੇ ਹੋ, ਉਹ ਪੈਰ ਪਹਿਲਾਂ ਬਿਸਤਰੇ ਤੋਂ ਉਤਾਰੋ। ਇਸ ਨਾਲ ਤੁਹਾਡੀ ਜ਼ਿੰਦਗੀ ਬਦਲਣ ਲੱਗ ਜਾਵੇਗੀ, ਜੋ ਮੰਗੋਗੇ ਉਹ ਮਿਲਣ ਲੱਗ ਜਾਵੇਗਾ। ਨੰਬਰ ਛੱਤੀ, ਜਦੋਂ ਵੀ ਤੁਸੀਂ ਘਰ ਪੈਸਾ ਲੈ ਕੇ ਆਉਂਦੇ ਹੋ ਤਾਂ ਸਭ ਤੋਂ ਪਹਿਲਾਂ ਉਸਨੂੰ ਉਸ ਜਗ੍ਹਾ ਤੇ ਜ਼ਰੂਰ ਰੱਖੋ ਜਿਸ ਜਗ੍ਹਾ ਤੇ ਤੁਸੀਂ ਜੋਤ ਲਗਾਉਂਦੇ ਹੋ ਤੇ ਫਿਰ ਇਸ ਨੂੰ ਕੁਝ ਸਮੇਂ ਬਾਅਦ ਆਪਣੇ ਪੈਸਿਆਂ ਵਾਲੀ ਤਿਜੋਰੀ ਵਿੱਚ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਪੈਸੇ ਵਿੱਚ ਬਰਕਤ ਪੈਣ ਲੱਗ ਜਾਵੇਗੀ। ਨੰਬਰ ਸੈਂਤੀ, ਜਦੋਂ ਵੀ ਤੁਹਾਡੇ ਘਰ ਕੋਈ ਪੈਸਾ ਲੈ ਕੇ ਆਵੇ ਤਾਂ ਉਸ ਨੂੰ ਤੁਰੰਤ ਖਰਚ ਨਾ ਕਰੋ, ਸਗੋਂ ਉਸ ਪੈਸੇ ਨੂੰ ਸੰਭਾਲ ਕੇ ਆਪਣੇ ਘਰ ਵਿੱਚ ਰੱਖੋ। ਇਸ ਨਾਲ ਤੁਹਾਡੇ ਕੋਲ ਪੈਸਾ ਟਿਕਣ ਲੱਗ ਜਾਵੇਗਾ। ਨੰਬਰ ਅਠੱਤੀ, ਜਦੋਂ ਵੀ ਔਰਤਾਂ ਘਰ ਦੀ ਸਫਾਈ ਕਰਕੇ ਹਟਣ ਤਾਂ ਤੁਰੰਤ ਬਾਅਦ ਝਾੜੂ ਨੂੰ ਕਿਸੇ ਜਗ੍ਹਾ ਤੇ ਲੁਕਾ ਕੇ ਰੱਖ ਦਿਓ ਜਿਸ ਜਗ੍ਹਾ ਤੇ ਕਿਸੇ ਦੀ ਨਜ਼ਰ ਨਾ ਪਵੇ। ਝਾੜੂ ਕਿਸੇ ਨੂੰ ਦੇਖੇ ਚੰਗਾ ਨਹੀਂ ਮੰਨਿਆ ਜਾਂਦਾ। ਇਸ ਦਾ ਸਿੱਧਾ ਸੰਬੰਧ ਤੁਹਾਡੀ ਧਨ ਰਾਸ਼ੀ ਨਾਲ ਹੈ। ਨੰਬਰ ਉਨਤਾਲੀ, ਜਦੋਂ ਵੀ ਤੁਸੀਂ ਰੋਟੀ ਬਣਾ ਕੇ ਹਟਦੇ ਹੋ ਤਾਂ ਤੁਰੰਤ ਬਾਅਦ ਤਵੇ ਨੂੰ ਅਜਿਹੀ ਜਗ੍ਹਾ ਤੇ ਰੱਖ ਦਿਓ ਜਿਸ ਜਗ੍ਹਾ ਤੇ ਘਰ ਦੇ ਕਿਸੇ ਮੈਂਬਰ ਦੀ ਵੀ ਨਜ਼ਰ ਨਾ ਪਵੇ, ਨਹੀਂ ਤਾਂ ਇਸ ਦਾ ਸਿੱਧਾ ਅਸਰ ਤੁਹਾਡੇ ਪਤੀ ਦੀ ਜੇਬ ਤੇ ਪੈਂਦਾ ਹੈ। ਨੰਬਰ ਚਾਲੀ, vastu shaster ਵਿੱਚ ਰਸੋਈ ਵਿੱਚ ਜੂਠੇ ਭਾਂਡਿਆਂ ਨੂੰ ਰੱਖਣਾ ਬਹੁਤ ਅਸ਼ੁਭ ਮੰਨਿਆ ਗਿਆ। ਅਜਿਹਾ ਮੰਨਿਆ ਜਾਂਦਾ ਹੈ ਕਿ ਜੇਕਰ ਰਾਤ ਨੂੰ ਰਸੋਈ ਵਿੱਚ ਭਾਂਡੇ ਪਏ ਰਹਿਣ ਤਾਂ ਦੇਵੀ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ ਤੇ ਕਦੇ ਵੀ ਉਸ ਘਰ ਵਿੱਚ ਵਾਸ ਨਹੀਂ ਕਰਦੀ। ਨੰਬਰ ਇਕਤਾਲੀ, ਰਾਤ ਭਰ ਪਏ ਜੂਠੇ ਭਾਂਡੇ ਘਰ ਵਿੱਚ ਗਰੀਬੀ ਲਿਆਉਂਦੇ ਹਨ। ਇਹਨਾਂ ਦਾ ਪਰਿਵਾਰ ਦੇ ਮੈਂਬਰਾਂ ਦੀ ਆਰਥਿਕ ਸਥਿਤੀ ਤੇ ਮਾੜਾ ਪ੍ਰਭਾਵ ਪੈਂਦਾ ਹੈ ਤੇ ਘਰ ਵਿੱਚ ਗਰੀਬੀ ਆਉਣ ਲੱਗ ਜਾਂਦੀ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।